ਗਾਇਸ, ਵੈਸੇ ਤਾਂ ਲੋਕ ਕਹਿੰਦੇ ਨੇ ਕਿ ਰਾਤ ਨੂੰ ਚਾਵਲ ਘੱਟ ਬਣਾਉਣੇ ਚਾਹੀਦੇ ਨੇ, ਦਿਨੇ ਬਚੇ ਹੋਏ ਚਾਵਲ ਨਹੀਂ ਖਾਣੇ ਚਾਹੀਦੇ, ਬਾਸੀ ਹੋ ਜਾਂਦੇ ਨੇ, ਵਾਈ ਬਾਦੀ ਹੁੰਦੇ ਨੇ, ਇਹਨਾਂ ਨੇ 100 ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਨੇ। ਪਰ ਜੇ ਤੁਸੀਂ ਮੇਰੀ ਇਹ ਵੀਡੀਓ ਵੇਖ ਲਓਗੇ ਤਾਂ ਤੁਸੀਂ ਜਾਣ ਕੇ ਰਾਤ ਨੂੰ ਚੌਲ ਜ਼ਿਆਦਾ ਬਣਾਓਗੇ ਤੇ ਮੇਰੇ ਵਾਂਗੂ ਬਚਾ ਕੇ ਕੁਛ ਇਸ ਤਰੀਕੇ ਨਾਲ ਸਪੈਸ਼ਲ ਤੜਕਾ ਲਗਾ ਕੇ ਖਾਓਗੇ ਤੇ ਮੈੱਗੀ, ਮੈਕਰੋਨੀ, ਪਾਸਤਾ ਸਭ ਕੁਝ ਭੁੱਲ ਜਾਓਗੇ। ਹਾਂਜੀ, ਮੈਂ ਵੀ ਜਦੋਂ ਦੀ ਇਹ ਚੌਲ fried rice ਬਣਾ ਕੇ ਖਾਂਦੀ ਪਈ ਹਾਂ, ਉਦੋਂ ਦੇ ਮੈਨੂੰ ਵੀ ਪਾਸਤਾ, ਮੈੱਗੀ, ਮਕਰੋਨੀ ਨਾਲੋਂ ਜ਼ਿਆਦਾ ਸਵਾਦ ਲੱਗਦੇ ਨੇ fried rice. ਸੋ ਬਹੁਤ ਹੀ ਛੋਟਾ ਜਿਹਾ ਕੰਮ ਹੈ, ਬਹੁਤ ਹੀ 2 ਮਿੰਟ 'ਚ ਮੈਗੀ ਨਹੀਂ ਬਣਦੀ ਹੋਣੀ, ਬਟ 2 ਮਿੰਟ 'ਚ fried rice ਜ਼ਰੂਰ ਬਣ ਜਾਂਦੇ ਨੇ। ਛੋਟਾ ਜਿਹਾ ਤੜਕਾ ਲਾਉਣਾ ਹੈ, ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ ਲਗਾਉਣਾ ਹੈ ਤੇ ਬਹੁਤ ਹੀ ਟੇਸਟੀ ਚਾਵਲ ਬਣਦੇ ਨੇ, ਤੁਸੀਂ ਉਂਗਲੀਆਂ ਚੱਟਦੇ ਰਹਿ ਜਾਓਗੇ। ਆਜੋ। ਸੋ ਉਹਦੇ ਵਾਸਤੇ ਕਰਨਾ ਕੀ ਹੈ, ਤੁਸੀਂ ਜਿੰਨੇ ਕੁ ਤੁਹਾਡੇ ਚਾਵਲ ਬਚੇ ਹੋਏ ਨੇ ਜਾਂ ਤੁਸੀਂ ਬਣਾਏ ਹੋਏ ਨੇ, ਉਹਨਾਂ ਕੁ ਉਹਦੇ ਵਾਸਤੇ ਉਸ ਹਿਸਾਬ ਨਾਲ ਪਿਆਜ਼ ਲੈ ਲੈਣਾ। ਤੁਸੀਂ ਸਿਰਫ ਪਿਆਜ਼ ਲੈ ਸਕਦੇ ਹੋ। ਮੈਂ ਪਿਆਜ਼ ਵਿੱਚ ਥੋੜ੍ਹਾ ਜਿਹਾ ਅਦਰਕ ਵੀ ਕੱਟਿਆ ਤਾਂ ਕਿ ਟੇਸਟ ਥੋੜ੍ਹਾ ਵਧੀਆ ਆਉਂਦਾ ਹੈ, ਤੇ ਨਾਲ ਹੀ ਟਮਾਟਰ ਤੇ ਮਿਰਚਾਂ ਵੀ ਕੱਟ ਲਈਆਂ ਨੇ। ਤੜਕਾ ਲਾਉਣਾ ਸਟਾਰਟ ਕਰਦੇ ਹਾਂ। ਕੜਾਹੀ ਰੱਖ ਲਈਏ, ਕੜਾਹੀ 'ਚੋਂ ਪਾਣੀ ਸੁੱਕ ਗਿਆ, ਹੁਣ ਆਪਾਂ ਤੇਲ ਪਾਵਾਂਗੇ ਥੋੜ੍ਹਾ ਜਿਹਾ। ਮੈਂ ਥੋੜ੍ਹਾ ਜਿਹਾ ਵੱਧ ਤੇਲ ਪਾਇਆ ਕਿਉਂਕਿ ਮੈਂ ਇਸ ਤੇਲ ਦੇ ਵਿੱਚ ਥੋੜ੍ਹੇ ਜਿਹੇ ਪਾਪੜ ਵੀ ਫਰਾਈ ਕਰਨ ਲੱਗੀ ਹਾਂ। ਇਹ ਵਾਲੇ ਪਾਪੜ ਬੜੇ ਹੀ ਸਵਾਦ ਹੁੰਦੇ ਬਣਦੇ ਨੇ, ਮੈਂ ਕੱਲ੍ਹ ਵੀ ਬਣਾਏ ਸੀਗੇ। ਜਿਵੇਂ 1 ਰੁਪਏ ਦੇ 4 ਪਾਪੜ ਨਹੀਂ ਆਉਂਦੇ ਹੁੰਦੇ ਸੀ ਕਿਸੇ ਟਾਈਮ 'ਚ, ਉਹ ਵਾਲੇ ਪਾਪੜ। ਥੋੜ੍ਹਾ ਤੇਲ ਗਰਮ ਹੋ ਜਾਂਦਾ, ਆਪਾਂ ਥੋੜ੍ਹੇ ਜਿਹੇ ਪਾਪੜ ਵੀ ਫਰਾਈ ਕਰ ਲੈਂਦੇ, ਸੁਖਮਨ ਬੜੇ ਸ਼ੌਂਕ ਨਾਲ ਖਾਂਦਾ। ਦੇਖੋ, ਤੇਲ 'ਚੋਂ ਧੂੰਆਂ ਨਿਕਲਣ ਲੱਗ ਪਿਆ, ਮਤਲਬ ਤੇਲ ਹੁਣ ਪੂਰੀ ਤਰ੍ਹਾਂ ਗਰਮ ਹੈ। ਤੇਲ ਥੋੜ੍ਹਾ ਜਿਹਾ, ਤਾਂ ਕਰਕੇ ਆਪਾਂ ਵਿੱਚ ਹਲੇ ਥੋੜ੍ਹੇ ਜਿਹੇ ਪਹਿਲਾਂ ਪਾਪੜ ਪਾਵਾਂਗੇ, ਇਹਨਾਂ ਨੂੰ ਨਾਲ ਨਾਲ ਹਿਲਾ ਦਾਂਗੇ। ਦੇਖੋ ਕਿੰਨੇ ਸੋਹਣੇ ਨਿਕਲ ਵੀ ਗਏ। ਇਹ ਵਾਲੇ ਪਾਪੜ ਪਹਿਲਾਂ 1 ਰੁਪਏ ਦੇ 4 ਆਉਂਦੇ ਹੁੰਦੇ ਸੀਗੇ, ਹੁਣ ਇਹਨਾਂ ਦਾ ਇੱਕ 5 ਰੁਪਏ ਦਾ ਪੈਕੇਟ ਆਉਂਦਾ ਹੈ, ਪੋਲਾ ਪਾਈਪਸ ਜਿਹਨੂੰ ਕਹਿੰਦੇ ਨੇ। ਮੈਂ ਥੋੜ੍ਹੇ ਜਿਹੇ ਕੱਢ ਲਵਾਂ ਪਹਿਲਾਂ ਪਾਪੜ, ਸੁਖਮਨ ਸ਼ੌਂਕ ਨਾਲ ਖਾਂਦਾ ਮੇਰਾ। ਬਾਹਰੋਂ ਦੁਕਾਨ ਤੋਂ ਲਿਆ ਕੇ ਪੋਲੇ ਪਾਈਪ ਖਾਂਦਾ ਹੁੰਦਾ ਸੀਗਾ, ਉਹਨਾਂ 'ਚ ਪਤਾ ਨਹੀਂ ਕੀ ਕੀ ਕੈਮੀਕਲ ਪਾਏ ਹੁੰਦੇ ਨੇ ਜਿਹਦੇ ਨਾਲ ਖਰਾਬ ਨਹੀਂ ਹੁੰਦੇ। ਪਾਪੜ ਕੱਢਣ ਤੋਂ ਬਾਅਦ ਹੁਣ ਓਨਾ ਕੁ ਤੇਲ ਰਹਿ ਗਿਆ ਜਿੰਨਾ ਕੁ ਸਾਨੂੰ ਚਾਹੀਦਾ ਸੀਗਾ। ਮੈਂ ਗੈਸ ਘੱਟ ਕਰਕੇ ਸਭ ਤੋਂ ਪਹਿਲਾਂ ਪਾਵਾਂਗੇ ਵਿੱਚ ਜੀਰਾ। ਜੀਰਾ ਪਾਉਂਦੇ ਹੀ ਨਾਲ ਹੀ ਵਿੱਚ ਪਾ ਦਾਂਗੇ ਪਿਆਜ਼। ਜਦੋਂ ਪਿਆਜ਼ ਆਪਣਾ ਇੰਨਾ ਕੁ ਭੁੱਜ ਜੇ, ਫਿਰ ਵਿੱਚ ਪਾ ਲੈਣਾ ਆਪਣਾ ਮਿਰਚਾਂ ਤੇ ਟਮਾਟਰ।
ਟਮਾਟਰ ਨੂੰ ਜਲਦੀ ਜਲਦੀ ਗਾਲਣ ਵਾਸਤੇ ਪਾਵਾਂਗੇ ਵਿੱਚ ਆਪਾਂ ਨਮਕ, ਲੂਣ, ਮਿਰਚ, ਮਸਾਲਾ, ਹਲਦੀ। ਮੇਰੇ ਚੌਲਾਂ ਦੇ ਹਿਸਾਬ ਨਾਲ ਮੇਰਾ ਨੂਣ ਥੋੜ੍ਹਾ ਜਿਹਾ ਹੋਇਆ, ਇੰਨਾ ਕੁ ਪਾਉਂਗੀ। ਗਾਇਸ, ਮੈਂ ਦੇਖੋ ਆਪਣੀ ਨਮਕ ਨੂਨਦਾਨੀ ਦੇ ਵਿੱਚ ਕਿੱਦਾਂ ਮਸਾਲੇ ਲਾਏ ਹੋਏ ਨੇ। ਨੂਣ, ਮਿਰਚ, ਮਸਾਲਾ, ਹਲਦੀ, ਲਾਈਨ ਬਾਈ ਲਾਈਨ। ਕੁਛ ਜ਼ਿਆਦਾ ਹੈ ਤੁਹਾਨੂੰ ਇਸ ਤੋਂ? ਨੂਣ, ਮਿਰਚ, ਮਸਾਲਾ, ਹਲਦੀ। ਇੱਕ ਖੇਡ ਹੁੰਦੀ ਸੀਗੀ, ਹੈ ਨਾ। ਨਾਲ ਹੀ ਆਪਾਂ ਦੂਜੇ ਮਸਾਲੇ ਪਾ ਦਿੰਦੇ ਹਾਂ। ਨੂਣ, ਮਿਰਚਾਂ ਮੇਰੀਆਂ ਥੋੜ੍ਹੀਆਂ ਸੁੱਕ ਗਈਆਂ ਸੀ ਤਾਂ ਥੋੜ੍ਹੀਆਂ ਪਾਈਆਂ ਸੀ ਤੇ ਥੋੜ੍ਹੀਆਂ ਲਾਲ ਪਾ ਲੈਂਦੇ ਹਾਂ, ਬਿਲਕੁਲ ਥੋੜ੍ਹੀਆਂ। ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਹਲਦੀ, ਬਸ। ਹੁਣ ਥੋੜ੍ਹਾ ਜਿਹਾ ਮਸਾਲਿਆਂ ਨੂੰ ਭੁੰਨ ਕੇ ਵਿੱਚ ਫਿਰ ਆਪਾਂ ਵਿੱਚ ਚੌਲ ਪਾ ਲੈਂਦੇ ਹਾਂ। ਆਪਣੇ ਮਸਾਲੇ ਵੀ ਭੁੱਜ ਗਏ ਹੋਏ ਨੇ, ਹੁਣ ਵਿੱਚ ਆਪਣੇ ਫਰਾਈਡ ਚਾਵਲ ਪਾ ਦਾਂਗੇ। ਹੱਥ 'ਚ ਕੈਮਰਾ ਫੜ ਕੇ ਥੋੜ੍ਹੇ ਵਧੀਆ ਤਰੀਕੇ ਨਾਲ ਨਹੀਂ ਘੁਲਦੇ, ਤਾਂ ਕਰਕੇ ਮੈਂ ਹੁਣ ਕੈਮਰਾ ਬੰਦ। ਹਾਂਜੀ ਹਾਂਜੀ, ਆਹ ਦੇਖੋ ਤੁਹਾਡੇ ਵਾਸਤੇ ਪਾਪੜ ਬਣਾਇਆ। ਅੱਛਾ, ਉਹ ਦੇਖੋ, ਦਿਖ ਗਏ ਮੇਰੇ ਨਿੱਕੂ ਨੂੰ। ਲੋ ਪੁੱਤ, ਸਾਰੀ ਪਲੇਟ ਨਾ ਚੁੱਕੋ ਪੁੱਤ, ਡਿੱਗ ਜਾਏਗੀ। ਰੁਕ ਜਾਓ, ਮੈਂ ਇੱਕ ਦਿੰਨੀ ਆ, ਦੋ ਦਿੰਨੀ ਆ। ਲਓ ਫੜੋ। ਉੱਥੇ ਰੱਖ ਕੇ ਜਾਵਾਂ ਪਲੇਟ ਵਿੱਚ। ਖਾਓ ਤੁਸੀਂ, ਫੇਰ ਹੋਰ ਲੈਣ ਆ ਜਿਓ। ਜਾਓ ਜਾਓ, ਖਾ ਲਓ। ਉੱਥੇ ਰੱਖ ਕੇ ਦਿੰਨੀ ਆ, ਜਾਓ ਤੁਸੀਂ ਜਾਓ। ਨਾਨੀ ਨੂੰ ਦਿਖਾ ਕੇ ਆਓ, ਕਰਦੇ ਪਾਪੜ ਬਣਾਏ ਮੰਮਾ ਜੀ ਨੇ। ਜਾਓ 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 ਜਾਓ। ਤੋ ਦੇਖੋ ਹੁਣ ਘੁਲ ਗਏ ਵਧੀਆ ਤਰੀਕੇ ਨਾਲ। ਹਜੇ ਮੈਂ ਗੈਸ ਨੀਚੋਂ ਬੰਦ ਨਹੀਂ ਕੀਤਾ ਹੈਗਾ, ਥੋੜ੍ਹਾ ਘੱਟ ਕੀਤਾ। ਕੀ ਹੋਇਆ ਸੁਖਮਨ? ਤੇ ਥੋੜ੍ਹਾ ਜਿਹਾ ਨਾਲ ਸੇਕ ਲੱਗ ਜੇ ਨਾ, ਮਤਲਬ ਇਹਦੇ ਮਸਾਲੇ ਦੇ, ਤਾਂ ਕਰਕੇ ਗੈਸ ਤੁਰੰਤ ਬੰਦ ਨਹੀਂ ਕਰਨਾ। ਥੋੜ੍ਹੀ ਦੇਰ ਮੱਠੀ ਮੱਠੀ ਆਂਚ ਤੇ ਇਹਨਾਂ ਨੂੰ ਇੱਦਾਂ ਵਧੀਆ ਤਰੀਕੇ ਨਾਲ ਫਿਰ ਫਰਾਈ ਕਰੂੰਗੀ fried rice.
ਦੇਖੋ, fried rice ਜੇ ਤੁਸੀਂ ਮੈਗੀ ਮੈਕਰੋਨੀ ਵਾਂਗੂ, ਪਾਸਤੇ ਵਾਂਗੂ ਖਾਣਾ ਚਾਹੋ ਸੌਸ ਨਾਲ, ਤਾਂ ਵੀ ਬਹੁਤ ਸਵਾਦ ਲੱਗਦੇ ਨੇ, ਬਟ ਜੇ ਸਬਜ਼ੀ ਦੇ ਤੌਰ 'ਤੇ ਖਾਣਾ ਚਾਹੋ ਰੋਟੀ ਦੇ ਨਾਲ, ਤਾਂ ਵੀ ਬਹੁਤ ਸਵਾਦ ਲੱਗਦੇ ਨੇ। ਬਾਕੀ ਤੁਸੀਂ ਬਣਾ ਕੇ ਦੇਖਿਓ ਤੇ ਮੈਨੂੰ ਦੱਸਿਓ। ਤੁਸੀਂ ਵੀ ਮੇਰੇ ਵਾਂਗੂ ਮੈਗੀ, ਮੈਕਰੋਨੀ, ਪਾਸਤਾ ਸਭ ਕੁਝ ਖਾਣਾ ਭੁੱਲ ਜਾਓਗੇ, fried rice ਦੇ ਸ਼ੌਕੀਨ ਹੋ ਜਾਓਗੇ। ਬਾਸੇ ਚਾਵਲ ਤੁਹਾਡੇ ਕਦੇ ਵੀ ਵੇਸਟ ਨਹੀਂ ਹੋਣਗੇ ਰਾਤ ਦੇ ਬਚੇ ਹੋਏ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। Bye bye.